ਇਹ ਸਰ ਕਾਂਗਰਸ ਦੇ 41 ਕੌਂਸਲਰ ਜਿਹੜੇ 41 ਜਿਹੜੇ ਨੇ ਇਥੋਂ ਜਿਹੜੇ ਨੇ ਜਿੱਤੇ ਜਿੱਥੇ ਹਾਸਲ ਕੀਤੀ ਭਾਵੇਂ ਉਹਨਾਂ ਦੀ ਸਪਸ਼ਟ ਬੋਤ ਮਤ ਨਹੀਂ ਸੀ ਹੈਗੀ ਤੇ ਤੁਹਾਨੂੰ ਜਦੋਂ ਮੇਅਰ ਚੁਣਿਆ ਗਿਆ ਉਹਦੇ ਬਾਅਦ ਜਿਹੜੇ ਮੁੱਦੇ ਸਵਾਲ ਜਿਹੜੇ ਨੇ ਉੱਠੇ ਪਬਲਿਕ ਦੇ ਵਿੱਚ ਵੀ ਵਿਰੋਧੀ ਧਰਾਨੇ ਵੀ ਠਾਏ ਕਾਂਗਰਸ ਨੇ ਭਾਜੀਪੀ ਨੇ ਵਿਰੋਧ ਕੀਤਾ ਹੈ ਤਾਂ ਕਰਕੇ ਕਾਲੀਦਾਲ ਦੇ ਹਲੇ ਚਾਰ ਕੌਂਸਲਰ ਸੀ ਉਹਨਾਂ ਵੀ ਬਹੁਤ ਵੱਡਾ ਵਿਰੋਧ ਕੀਤਾ ਔਰ ਹਾਲੇ ਵੀ ਵਿਰੋਧੀ ਧਿਰ ਕਹਿ ਰਹੀਆਂ ਨੇ ਕਿ ਮੇਅਰ ਸਾਹਿਬ ਜਿਹੜੇ ਨੇ ਰੋਜ਼ ਦਾ ਇੱਕ ਦਿਨ ਆਪਣਾ ਗੈਨਨ ਅਸੀਂ ਆਪਣੀ ਉਹ ਸੀਟ ਜਿਹੜੀ ਮਿਹਰ ਦੀ ਹਾਸਲ ਕਰਕੇ ਰੱਖਾਂਗੇ ਤੇ ਮੈਂ ਤੇ ਇਹ ਕਹਿੰਦਾ ਕਿ ਕੰਮਾਂ ਵੱਲ ਧਿਆਨ ਦੇਣ ਛੱਡਣ ਕੁਰਸੀ ਦਾ ਮੋਹ ਜੋ ਹੋਣਾ ਸੀ ਉਹ ਹੋ ਗਿਆ ਹਾਈ ਕੋਰਟ ਤੱਕ ਚਲੇ ਗਏ ਨੇ ਹਾਈ ਕੋਰਟ ਤੋਂ ਜੋ ਹੋਣਾ ਸੀ ਹੋ ਗਿਆ ਹੁਣ ਕੀ ਫਾਇਦਾ ਧਰਨਿਆ ਦਾ ਹੁਣ ਆ ਕੇ ਲੋਕਾਂ ਨੇ ਚੁਣ ਕੇ ਭੇਜਿਆ ਲੋਕਾਂ ਦੇ ਕੰਮ ਕਰਨ ਹਜ਼ਾਰਾਂ ਸਾਲ ਨਰਗਿਸ ਆਪਣੀ ਬਨੂਰੀ ਤੇ ਰੋਤੀ ਹੈ ਬੜੀ ਮੁਸ਼ਕਲ ਸੀ ਹੁੰਦਾ ਹੈ ਚਮਨ ਮੇ ਦੀਦਾਵਰ ਪੈਦਾ ਸੋ ਅੰਮ੍ਰਿਤਸਰ ਵਾਸੀ ਜਿਹੜੇ ਕਿ ਬੜੀ ਦੇਰ ਤੋਂ ਦੇਖ ਰਹੇ ਸੰਸਥਾ ਜਿਹੜਾ ਸ਼ਹਿਰ ਦੇ ਵਿਕਾਸ ਵੱਲ ਹੈ ਸੋ ਅੰਮ੍ਰਿਤਸਰ ਵਾਸੀ ਹੀ ਇਹ ਉਮੀਦ ਲਈ ਬੈਠੇ ਨੇ ਕਿ ਜਿਵੇਂ ਦਿੱਲੀ ਵਿੱਚ ਕੇਜਰੀਵਾਦੀ ਆਮ ਆਦਮੀ ਪਾਰਟੀ ਨੇ ਜਿਹੜਾ ਵਿਕਾਸ ਕੀਤਾ ਸੋ ਅਸੀਂ ਮੇਰੇ ਸਭ ਕੋ ਇਹੋ ਉਮੀਦ ਕਰਦੇ ਆ ਕਿ ਅੰਮ੍ਰਿਤਸਰ ਦੇ ਵਿੱਚ ਵੀ ਉਸੇ ਸਪੀਡ ਦੇ ਨਾਲ ਹੀ ਜਿਹੜਾ ਵਿਕਾਸ ਕੀਤਾ ਜਾਏਗਾ ਦੈਨਿਕ ਪੰਜਾਬੀ ਦੇਖ ਰਹੇ ਦਰਸ਼ਕਾਂ ਨੂੰ ਇੰਦਰਮੋਹਨ ਸਿੰਘ ਅੰਜਾਨ ਤੇ ਫਲਜੀਤ ਵਰਪਾਲ ਵੱਲੋਂ ਸਤਿ ਸ੍ਰੀ ਅਕਾਲ ਵਿਸ਼ੇਸ਼ ਮੁਲਾਕਾਤ ਦੌਰਾਨ ਅੱਜ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ ਆਮ ਆਦਮੀ ਪਾਰਟੀ ਦੇ ਮੇਅਰ ਸਦਾਰ ਜਤਿੰਦਰ ਸਿੰਘ ਜੀ ਮੋਤੀ ਪਾਟਿਆ ਤੋਂ ਮੇਅਰ ਸਾਹਿਬ ਤੁਹਾਨੂੰ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਵਧਾਈ ਹੋਵੇ ਆਸ਼ਾ ਕਰਦੇ ਹਾਂ ਕਿ ਤੁਹਾਨੂੰ ਰਮ ਚੱਗੀ ਸਿਹਤ ਬਖਸ਼ੇ ਤੁਹਾਡੀ ਉਮਰ ਦਰਜ ਕਰੇ ਔਰ ਤੁਹਾਨੂੰ ਕਾਮਯਾਬੀ ਬਖਸ਼ੇ ਇੱਕ ਮਕਸਦ ਲਈ ਤਾਂ ਕਿ ਤੁਸੀਂ ਲੋਕਾਂ ਦੀ ਸੇਵਾ ਕਰ ਸਕੋ ਤੋਂ ਇਹਦੇ ਨਾਲ ਹੀ ਮੇਰਾ ਪਹਿਲਾ ਸਵਾਲ ਹੈ ਕਿ ਤਾਨੂੰ ਪਰਮਾਤਮਾ ਨੇ ਬੜਾ ਵਧੀਆ ਮੌਕਾ ਦਿੱਤਾ ਮੇਅਰ ਦੀ ਸੀਟ ਦੇ ਉੱਤੇ ਲੋਕ ਸੇਵਾ ਕਰਨ ਦਾ ਤੇ ਤੁਸੀਂ ਕਿਵੇਂ ਸਮੇਂ ਦਿਓ ਉਤੋਂ ਕਿਵੇਂ ਤੁਸੀਂ ਸ਼ਹਿਰ ਦੇ ਵਿਕਾਸ ਦੇ ਜਿਹੜੇ ਕਾਰਜ ਜਿਹੜੇ ਕਰੋਗੇ ਪਹਿਲਾਂ ਤਾਂ ਤੁਹਾਡਾ ਅੰਜਾਨ ਜੀ ਬਹੁਤ-ਬਹੁਤ ਧੰਨਵਾਦ ਹੈ ਇਹ ਜਿਹੜੀ ਸੇਵਾ ਹੈ ਅਮਰ ਸਰ ਸ਼ਹਿਰ ਦੇ ਮੇਅਰ ਦੀ ਇਹਨੂੰ ਮੈਂ ਗੁਰੂ ਰਾਮਦਾਸ ਦੇ ਘਰ ਦਾ ਕੁੱਕਰ ਬਣ ਕੇ ਇਹ ਗੁਰੂ ਰਾਮਦਾਸ ਜੀ ਬਖਸ਼ੀ ਸਮੇਂ ਦਾ ਆ ਕੇ ਜਿਹੜੀ ਇਹ ਮੈਨੂੰ ਸੇਵਾ ਮੇਰੇ ਜ਼ਮੇਂ ਲੱਗੀ ਹੈ। ਔਰ ਤਕਰੀਬਨ 4 ਦਿਨ ਪਹਿਲਾਂ ਮੈਂ ਜਿਹੜਾ ਚਾਰਜ ਜਿਤਨ ਦੇ ਦਿਨ ਦਾ ਸੰਭਾਲਿਆ ਅਮਸਰ ਦੇ ਮੇਰ ਦੀ ਸਿੱਧਾ ਉਦੋਂ ਦੀ ਮੇਰੀ ਕੋਸ਼ਿਸ਼ ਹੀ ਲੱਗੀ ਹੈ ਕਿ ਮੈਂ ਆਪਣਾ ਹੋਮਵਰਕ ਕੰਪਲੀਟ ਕਰ ਲਾਂ 2-4 ਦਿਨ 5 ਦਿਨ ਲੱਗਦੇ ਹੁੰਦੇ ਨੇ ਜਿਹਦੇ ਵਿੱਚ ਮੈਂ ਆਪਣੇ ਇਲਾਕਿਆਂ ਦੀ ਵਿਜ਼ਿਟ ਵੀ ਕਰਨੀ ਕੀਤੀ ਹੈ ਔਰ ਕੁਝ ਡਾਇਰੈਕਸ਼ਨਾਂ ਵੀ ਦਿੱਤੀਆਂ ਨੇ ਅੱਜ ਸਵੇਰੇ ਅਮਸਰ ਜਿਹੜਾ ਸਾਡਾ ਰਾਮ ਬਾ ਗਾਰਡਨ ਕਹਿੰਦੇ ਨੇ ਕੰਪਨੀ ਬਾਗ ਗਾਰਡਨ ਵੀ ਕਹਿੰਦੇ ਨੇ ਇਹਦੀ ਦੁਰਦਸ਼ਾ ਤੇ ਉੱਤੇ ਵੀ ਜਿਹੜਾ ਸੀਗਾ ਲੱਗ ਰਿਹਾ ਸੀਗਾ ਕਿਉਂਕਿ ਮੈਂ ਖੁਦ ਸਪੋਰਟਸਮੈਨ ਵੀ ਹਾਂ ਔਰ ਇਹ ਕੰਪਨੀ ਬਾਗ ਇਸ ਤੇ ਵਿੱਚ ਡੇਲੀ ਤਕਰੀਬਨ ਚੱਕਰ ਲੱਗਦਾ ਰਹਿੰਦਾ ਸੀਗਾ ਔਰ ਬਹੁਤ ਸਾਰੀਆਂ ਪ੍ਰੋਬਲਮਸ ਇੱਥੇ ਮੈਨੂੰ ਨਜ਼ਰ ਆਉਂਦੀਆਂ ਸੀਗੀਆਂ ਸਾਡਾ ਤਕਰੀਬਨ 84 ਏਕੜ ਦਾ ਇਹ ਪਾਰਕ ਹੈ ਜਿਹਦੀ ਖੂਬਸੂਰਤੀ ਲੈਂਡਸਕੇਪਿੰਗ ਔਰ ਇੱਥੇ ਜਿਹੜੀਆਂ ਦਿੱਕਤਾਂ ਆ ਰਹੀਆਂ ਸੀਗੀਆਂ ਸਫਾਈ ਦੀਆਂ ਉਹ ਤਾਂ ਸਾਰਾ ਜਾਇਆ ਲੈ ਕੇ ਵੀ ਅੱਜ ਕੀਤੀ ਹੈ ਗੱਲ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਕੂੜੇ ਦੀ ਲਿਫਟਿੰਗ ਦੀ ਪ੍ਰੋਬਲਮ ਪਰਸਿਸਟ ਕਰ ਰਹੀ ਹੈ ਉਹ ਐਕਚੁਅਲੀ ਜ਼ਿੰਮੇਵਾਰੀ ਹੈ ਸਾਡੀ ਸਾਡਾ ਟਾਸਕ ਹੈ ਉਹਦੀਆਂ ਪ੍ਰੋਬਲਮਸ ਹੈਗੀਆਂ ਨੇ ਕਾਫੀ ਪ੍ਰੋਬਲਮ ਹੈ ਜਿਹੜੀ ਟੈਕਨੀਕਲੀ ਕੰਪਨੀ ਦੇ ਨਾਲ ਸਾਡੀ ਚੱਲ ਰਹੀ ਹੈ ਲੇਕਿਨ ਉਹਨੂੰ ਸੋਲਵ ਕਰਨਾ ਸਾਡੀ ਜ਼ਿੰਮੇਵਾਰੀ ਹੈ ਕੁਝ ਦਿਨਾਂ ਦੇ ਵਿੱਚ ਹੀ ਉਹਨੂੰ ਸੋਲਵ ਕਰ ਦੇਵਾਂਗੇ ਜਿਹੜੀ ਕੂੜੇ ਦੀ ਲਿਫਟਿੰਗ ਹੈ ਮੈਂ ਬਹੁਤ ਟਾਈਮ ਨਹੀਂ ਮੰਗਾਗਾ ਲੇਕਿਨ ਬਿਹਤਰ ਤੋਂ ਬਿਹਤਰ ਦਿਨਾਂ ਜੋ ਹੋ ਜਾਏਗੀ ਔਰ ਇਹਨੂੰ ਕੋਸ਼ਿਸ਼ ਕਰਾਂਗੇ ਅਸੀਂ ਜਿਹੜੀ ਇਹਨੂੰ ਕਲੀਅਰ ਕਰ ਸਕੀ ਹੈ ਜਿਹੜਾ ਮੇਰੀ ਪ੍ਰਾਇੋਰਟੀ ਹੈ ਮੇਰੇ ਕੰਮਾਂ ਦੀ ਮੈਂ ਕਿਉਂਕਿ ਜ਼ਮੀਨ ਨਾਲ ਜੁੜਿਆ ਵਿਅਕਤੀ ਹਾਂ ਔਰ ਮੈਨੂੰ ਪਤਾ ਹੈ ਮੇਰੇ ਸ਼ਹਿਰ ਦੀਆਂ ਤਕਲੀਫਾਂ ਕੀ ਨੇ ਮੈਂ ਜੋ ਬੇਸਿਕ ਤਕਲੀਫਾਂ ਨੇ ਸ਼ਹਿਰ ਦੀਆਂ ਉਹ ਹੈ ਸੀਵਰੇਜ ਦੀ ਪੀਣ ਵਾਲੇ ਪਾਣੀ ਦੀ ਔਰ ਲਿਫਟਿੰਗ ਦੀ ਜਿਆਦਾ ਪ੍ਰੋਬਲਮ ਇਹ ਵੀ ਨੇ ਕਿਤੇ ਕਿਤੇ ਸਫਾਈ ਦੀ ਵੀ ਪ੍ਰੋਬਲਮ ਕਾਫੀ ਆ ਸੋ ਇਹ ਬੇਸਿਕ ਜ਼ਰੂਰਤਾਂ ਨੂੰ ਨਹੀਂ ਛੱਡਾਂਗਾ ਜਿਹੜੀਆਂ ਲੋਕਾਂ ਦੀਆਂ ਨੇ ਇਹਦੇ ਉੱਤੇ ਬਿਲਕੁਲ ਡੇਲੀ ਰਿਪੋਰਟ ਲਵਾਵਾਂਗਾ ਡੇਲੀ ਵਰਕ ਹੋਏਗਾ ਇਸ ਤੋਂ ਇਲਾਵਾ ਮੇਰੇ ਸ਼ਹਿਰ ਦੇ ਵਿੱਚ ਜਿਹੜੀ ਹੈ ਡਵੈਲਪਮੈਂਟ ਸੜਕਾਂ ਦੀਆਂ ਜਿਹੜੀਆਂ ਟੁੱਟੀਆਂ ਨੇ ਇਨਕ੍ਰੋਚਮੈਂਟ ਹੈ ਜਾਂ ਨਾਜਾਇਜ਼ ਉਸਾਰੀਆਂ ਨੇ ਕਿ ਟ੍ਰੈਫਿਕ ਦੀ ਸਮੱਸਿਆ ਇਹਦੇ ਤੇ ਅਸੀਂ ਕਾਫੀ 2-3 ਦਿਨਾਂ ਦੇ ਵਿੱਚ ਵਰਕ ਕੀਤਾ ਕਿਉਂਕਿ ਅੱਜ ਵੀ ਸੈਟਰਡੇ ਆ ਕੱਲ ਸੰਡੇ ਆ ਅੱਜ ਵੀ ਸਰੇ ਅਫਸਰਾਂ ਦੀ ਅਸੀਂ ਮੀਟਿੰਗ ਕੀਤੀ ਹੈ ਕੱਲ ਵੀ ਕਰਾਂਗੇ ਕੋਈ ਦਿਨ ਇੱਕ ਵੀ ਜਿਹੜਾ ਅਸੀਂ ਇਸ ਨਹੀਂ ਹੁੰਦਿਆਂਗੇ ਕਿਉਂਕਿ ਟਾਈਮ ਅੱਗੇ ਹੀ ਪਹਿਲਾਂ ਹੀ ਬਹੁਤ ਜ਼ਿਆਦਾ ਨਿਕਲ ਗਿਆ ਟ੍ਰੈਫਿਕ ਦੀ ਸਮੱਸਿਆ ਲਈ ਕੋਈ ਅਸੀਂ ਡਿਸਕਸ ਕੀਤੇ ਨੇ ਆਪਣੇ ਅਫਸਰਜ਼ ਨਾਲ ਜਿਹਦੇ ਵਿੱਚ ਸ਼ਹਿਰ ਦੇ ਵਿੱਚ ਜਿਵੇਂ ਤਾਰਾਂ ਵਾਲੇ ਪੁਲ ਤੋਂ ਅਲਫਾ ਮਾਲਤੋਂ ਲੈ ਕੇ ਭੰਡਾਰੀ ਪੁਲ ਤੱਕ ਐਲੀਵੇਟਡ ਰੋਡ ਬਣੀ ਹੈ। ਦੋ ਕੁ ਜਗ੍ਹਾ ਦੇ ਉੱਤੇ ਐਲੀਵੇਟਡ ਰੋਡ ਦੀ ਹੋਰ ਜ਼ਰੂਰਤ ਹੈ। ਅਸੀਂ ਉਹਦਾ ਵੀ ਡੀਪੀਆਰ ਜਿਹੜੀ ਤਿਆਰ ਕਰਾਵਾਂਗੇ। ਔਰ ਜਿਹੜੀ ਸਭ ਤੋਂ ਮੇਨ ਅਸੀਂ ਸਮਝਨੇ ਆ ਕਿ ਇੱਥੇ ਹਜ਼ਾਰਾਂ ਦੀ ਤਦਾਰ ਦੇ ਵਿੱਚ 70-80 ਹਜ਼ਾਰ ਲੱਖ ਰੋਜ਼ ਦਾ ਸ਼ਰਧਾਲੂ ਟੂਰਿਸਟ ਹੁੰਦਾ ਹੰਸਰ ਦੇ ਵਿੱਚ। ਜਿਹੜੀਆਂ ਸ੍ਰੀ ਹਰਮੰਦਰ ਸਾਹਿਬ ਔਰ ਸ੍ਰੀ ਦਰਗਿਆਣਾ ਮੰਦਿਰ ਇਹਦੀ ਅਪਰੋਚਸ ਨੇ ਇੱਥੇ ਗੰਦ ਟ੍ਰੈਫਿਕ ਨੂੰ ਜਿਹੜਾ ਹੈਗਾ ਨੋ ਟੋਲਰੈਂਸ ਦੇ ਉੱਤੇ ਚੱਲਾਂਗੇ ਇਹਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਹੋਏਗਾ ਕੋਈ ਵੀ ਟੂਰਿਸਟ ਜਾਂ ਸ਼ਰਧਾਲੂ ਆਏ ਉਹ ਇਥੋਂ ਚੰਗੀ ਯਾਦ ਲੈ ਕੇ ਜਾਏ ਅਸੀਂ ਖਾਸ ਤੌਰ ਤੇ ਜਿਹੜੇ ਟਾਸਕ ਦੇ ਵਿੱਚ ਨੇ ਇਹ ਚੀਜ਼ਾਂ ਸਾਡੀ ਟਾਸਕ ਵਿੱਚ ਨੇ ਇਹਨਾਂ ਦੇ ਉੱਤੇ ਖਾਸ ਧਿਆਨ ਦਿੱਤਾ ਜਾਏਗਾ ਸਾਡਾ ਪੰਡਾਰੀ ਬ੍ਰਿਜ ਹੈ ਇਹਦੇ ਉੱਤੇ ਅਸੀਂ ਇਹਨੂੰ ਬਿਊਟੀਫਿਕੇਸ਼ਨ ਕਰਵਾਵਾਂਗੇ ਜਲਦੀ ਉਹਦੇ ਲਈ ਡੀਪੀਆਰ ਟਾਈਮ ਲੱਗੇਗਾ ਕਿਉਂਕਿ ਇੱਕ ਸਿਸਟਮ ਹੈ ਕਿ ਪਹਿਲਾਂ ਡੀਪੀਆਰ ਤਿਆਰ ਹੁੰਦੀ ਫਿਰ ਐਸਟੀਮੇਟ ਬੰਦਾ ਫਿਰ ਉਹਦਾ ਟੈਂਡਰ ਲੱਗਦਾ ਫਿਰ ਉਹਦਾ ਵਰਕ ਆਰਡਰ ਹੁੰਦਾ ਫਿਰ ਕੰਮ ਸ਼ੁਰੂ ਹੁੰਦਾ ਲੈਂਥੀ ਪ੍ਰੋਸੀਜਰ ਨੇ 2-3 ਮਹੀਨੇ ਇੱਕ ਮਿਨੀਮਮ ਪ੍ਰੋਸੀਜਰ ਤੇ ਲੱਗਦੇ ਨੇ ਸੋ ਕੰਮਾਂ ਵੱਲੋਂ ਜਿਹੜਾ ਹੁਣ ਤੋਂ ਸਟਾਰਟ ਕਰਾਂਗੇ ਤੇ 3 ਮਹੀਨਿਆਂ 4 ਮਹੀਨਿਆਂ ਚ ਰਿਜ਼ਲਟ ਮਿਲਨੇ ਨੇ ਸਾਨੂੰ ਫਿਰ ਮੈਂ ਦੱਸਿਆ ਕਿ ਜਿਹੜੇ ਬੇਸਿਕ ਨੇ ਉਹਨਾਂ ਤੋਂ ਅਸੀਂ ਕੰਮ ਸ਼ੁਰੂ ਕਰ ਦਿੱਤਾ ਹਾਂ ਦਾ ਡੇ ਬਾਈ ਡੇ ਜਿਹੜੀ ਇੰਪਰੂਵਮੈਂਟ ਜਿਹੜੀ ਅਸੀਂ ਕਰਦੇ ਰਵਾਂਗੇ ਔਰ ਜਲਦੀ ਅਸੀਂ ਆਫਿਸ ਦੀ ਮੀਟਿੰਗ ਵੀ ਬੁਲਾਵਾਂਗੇ ਕਿਉਂਕਿ ਮੇਰੇ ਸ਼ਹਿਰ ਦੇ 85 ਵਾਡਾਂ ਨੇ 85 ਕਾਉਂਸਲਰ ਨੇ ਔਰ ਉਹਨਾਂ ਦੀ ਸਲਾਹ ਦੇ ਨਾਲ ਹਰ ਸ਼ਹਿਰ ਦਾ ਜਿਹੜੀ ਹਰ ਕੋਨਾ ਕੋਨਾ ਜਿਹੜਾ ਹੈਗਾ ਉਸ ਨੂੰ ਡਿਵੈਲਪਮੈਂਟ ਕਰਨੀ ਹੈ ਔਰ ਕਿਸੇ ਪਾਸਿਓਂ ਵੀ ਕਮੀ ਨਹੀਂ ਆਉਣ ਦੇਾਂਗੇ ਮੇਰੀ ਲੀਡਰਸ਼ਿਪ ਸਾਡੇ ਕੇਜਰੀਵਾਲ ਸਾਹਿਬ ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਸਾਡੇ ਜਿਹੜੇ ਇੱਥੇ ਦੇ ਮੰਤਰੀ ਨੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਸਾਡੇ ਸਾਰੇ ਐਮਐਲਏ ਸਭਾਨ ਸਾਰਿਆਂ ਨਾਲ ਹੀ ਮੇਰਾ ਰਾਬਤਾ ਏ ਔਰ ਸਾਰਿਆਂ ਦਾ ਇਹ ਹੀ ਹੈ ਕਿ ਜਿਹੜਾ ਅਸੀਂ ਲੇਟ ਹੋਏ ਆ ਜਲਦੀ ਤੋਂ ਜਲਦੀ ਜਿਹੜਾ ਸ਼ਹਿਰ ਦਾ ਅੰਮ੍ਰਿਤਸਰ ਸ਼ਹਿਰ ਦਾ ਜਿਹੜਾ ਇਹ ਕੰਮ ਰੁਕੇ ਨੇ ਉਹਨੂੰ ਕਰੀਏ ਤਾਂ ਕਿ ਅੰਮ੍ਰਿਤਸਰ ਸ਼ਹਿਰ ਦਾ ਜਿਹੜਾ ਸਭ ਤੋਂ ਸਾਡਾ ਪੰਜਾਬ ਦਾ ਸੋਹਣਾ ਸ਼ਹਿਰ ਏ ਇਹਨੂੰ ਸੋਹਣਾ ਹੀ ਦਿਖੇ ਸੋ ਦਿਨ ਰਾਤ ਇੱਕ ਕਰਕੇ ਮੇਰੇ ਅਫਸਰ ਵੀ ਜਿਹੜੇ ਨੇ ਕਾਬਲ ਅਫਸਰ ਨੇ ਕਾਬਲ ਸਟਾਫ ਵੀ ਕੰਪਨੀਸ਼ਨ ਦੇ ਔਰ ਅਸੀਂ ਸਾਰੇ ਰਲ ਮਿਲ ਕੇ ਅੱਜ ਵੀ ਮੇਰੀ ਮੀਟਿੰਗ ਹੋਈ ਹੈ ਕਿ ਆਪਾਂ ਉਹਨਾਂ ਨੇ ਮੈਨੂੰ ਯਕੀਨ ਦਿੱਤਾ ਕਿ ਭਾਵੇਂ 24 ਘੰਟੇ ਵੀ ਕੰਮ ਕਰਨਾ ਪਏਗਾ ਅਸੀਂ ਕਰਾਂਗੇ ਔਰ ਮੈਂ ਉਹਨਾਂ ਦੇ ਨਾਲ ਮਿਲ ਕੇ ਆਪਣੇ ਲੀਡਰਸ਼ਿਪ ਵਾਲੰਦੇ ਲੀਡਰਸ਼ਿਪ ਦੇ ਨਾਲ ਮਿਲ ਕੇ ਸ਼ਹਿਰ ਨੂੰ ਜਿਹੜਾ ਬਿਲਕੁਲ ਜਿੰਨੀ ਜਲਦੀ ਤੋਂ ਜਲਦੀ ਹੁੰਦਾ ਹੈ ਇਹਨੂੰ ਸਵਾਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਬਹੁਤ ਬਹੁਤ ਲੰਮਾ ਸਮਾਂ ਇੰਤਜ਼ਾਰ ਨਹੀਂ ਕਰਾਂਗੇ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ ਮੇ ਸਾ ਤੁਸੀਂ ਬਹੁਤ ਸਾਰੇ ਸਵਾਲਾਂ ਦਾ ਆਪਣੇ ਆਪ ਜਵਾਬ ਦੇ ਦਿੱਤਾ ਫਿਰ ਵੀ ਕੁਝ ਅਹਿਮ ਮੁੱਦੇ ਨੇ ਐਮ ਸਵਾਲ ਨੇ ਜਿਨ੍ਹਾਂ ਬਾਰੇ ਮੈਂ ਪੁੱਛਣਾ ਚਾਹੁੰਦਾ ਜਿੱਤੇ ਤੁਸੀਂ ਕੂੜੇ ਦੀ ਲਿਫਟਿੰਗ ਬਾਰੇ ਵੀ ਗੱਲ ਕੀਤੀ ਗਾਰਡਿੰਗ ਬਾਰੇ ਵੀ ਗੱਲ ਕੀਤੀ ਬੁਲਾਰੀਆ ਪਾਕ ਜੀ ਦਾ ਕਿ ਪ੍ਰਾਣਾਨਾਸ ਕਤਰੀ ਬਾਗ ਆ ਬਹੁਤ ਸਮੇਂ ਤੋਂ ਉਰੀ ਡਿਵੈਲਪਮੈਂਟ ਦਾ ਕੰਮ ਰੁਕਿਆ ਲੋਕਾਂ ਨੂੰ ਉੱਥੇ ਸ਼ੈਅਰ ਕਰਨ ਚ ਬੜੀ ਮੁਸ਼ਕਲ ਆ ਰਹੀ ਹੈ ਲੱਗੇ ਗੰਦਗੀ ਵੀ ਆ ਬਹੁਤ ਸਾਰੀ ਸੀਵਰੇਜੋ ਵੀ ਬਦਬੂ ਆਉਂਦੀ ਹੈ ਹੋਰ ਵੀ ਕੂੜਾ ਕਰਕਟਾ ਉਹ ਕਿੰਨੀ ਦੇਰ ਦੇ ਵਿੱਚ ਉਹ ਮੁਕੰਮਲ ਜਿਹੜਾ ਤੁਸੀਂ ਕਰ ਦੋਗੇ ਆਪਣੀ ਰੈਡਮਾਈਟ ਮੈਂ ਅਨਾਰਜੀ ਤੁਹਾਨੂੰ ਦੱਸਣਾ ਚਾਹਨਾ ਕਿ ਸਭ ਤੋਂ ਪਹਿਲਾਂ ਜਿਹੜੀ ਮੈਂ ਪ੍ਰੋਬਲਮ ਜਿਹੜੀ ਦੇਖੀ ਹੈ ਅਫਸਰਾਂ ਨਾਲ ਡਿਸਕਸ ਵੀ ਕੀਤਾ ਉਹ ਸਨ ਸਟਾਫ ਦੀ ਹੈ ਅਸੀਂ ਇਮੀਡੀਏਟਲੀ ਸੋ ਮੰਗਲਵਾਰੀ ਦੇ ਉੱਤੇ ਕਵਰ ਕਰ ਲਵਾਂਗੇ ਔਰ ਜਿਹੜਾ ਵੀ ਅਸੀਂ ਸਟਾਫ ਨਵਾਂ ਰੱਖਣਾ ਹੈ ਜਾਂ ਸਾਨੂੰ ਸਚਾਈ ਦੇ ਨੇ ਅਸੀਂ ਉਹ ਆਪਣੇ ਮੰਤਰੀ ਸਾਹਿਬ ਨੂੰ ਕਹਿ ਕਿ ਲੋਕਲ ਬਡੀ ਮੰਤਰੀ ਸਾਹਿਬ ਨੂੰ ਕਹਿ ਕਿ ਜਿਹੜੇ ਵੀ ਦੂਜੇ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਨੇ ਲੋਕ ਨੇ ਕੋਈ ਆਫਸਰ ਨੇ ਥੋੜੇ এমਪਲਾਈ ਨੇ ਉਹ ਅਸੀਂ ਕੋਸ਼ਿਸ਼ ਕਰਨੀ ਹੈ ਕਿ ਆਪਣਾ ਸਟਾਫ ਜਿਹੜਾ ਪੂਰਾ ਕਰੀਏ ਔਰ ਮੇਰਾ ਖਿਆਲ ਹੈ ਅਸੀਂ ਨੈਕਸਟ ਵੀਕ ਦੇ ਵਿੱਚ ਮੰਤਰੀ ਸਾਹਿਬ ਨਾਲ ਤਾਲਮਿਲ ਕਰਕੇ ਅਸੀਂ ਆਪਣਾ ਸਭ ਤੋਂ ਪਹਿਲਾਂ ਤੇ ਸਟਾਫ ਜਿਹੜਾ ਹੈ ਔਰ ਜਿਹੜੇ এমਪਲਾਈਜ਼ ਨੇ ਸਾਡੇ ਕੋਲ ਘਟਨੇ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀ ਤੁਸੀਂ ਕੂਰੇ ਦੀ ਲਿਫਟਿੰਗ ਬਾਰੇ ਗੱਲ ਕੀਤੀ ਹੈ ਉੱਚ ਇੱਕ ਅਹਿਮ ਗੱਲ ਹੈ ਜੋ ਨਾ ਤੇ ਆਮ ਪੱਤਰਕਾਰ ਹੀ ਸਵਾਲ ਕਰਦੇ ਨੇ ਤੇ ਨਾ ਪਬਲਿਕ ਹੀ ਸੋਚਦੀ ਹੈ ਕਾਰਪੋਰੇਸ਼ਨ ਦੇ ਤੇ ਅਸੀਂ ਫਟ ਦੋਸ਼ ਦੇ ਰਹੇ ਨੇ ਵੀ ਕੂੜੇ ਦੀ ਲਿਫਟਿੰਗ ਕਈ ਕਈ ਦਿਨ ਨਹੀਂ ਹੁੰਦੀ ਲੇਕਿਨ ਜਿਹੜੇ ਲੋਕ ਘਰਾਂ ਤੋਂ ਕੂੜਾ ਚੁੱਕ ਕੇ ਜਾਣ ਬੁੱਝ ਕੇ ਰਸਤਿਆਂ ਦੇ ਵਿੱਚ ਸੁੱਟ ਦਿੰਦੇ ਨੇ ਉਹਨਾਂ ਬਾਰੇ ਵੀ ਕੋਈ ਕਾਰਵਾਈ ਕੀਤੀ ਜਾਵੇਗੀ ਬਿਲਕੁਲ ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਹੀ ਆਪਣੇ ਸ਼ਹਿਰ ਦੇ ਲੋਕਾਂ ਅੱਗੇ ਬੇਨਤੀ ਕਰਦਾ ਅਪੀਲ ਕਰਦਾ ਕਿ ਚੌਂਕਾਂ ਦੇ ਵਿੱਚ ਕੂੜਾ ਨਾ ਸੁੱਟੋ ਜੇ ਕੂੜੇ ਦੀ ਗੱਡੀ ਇੱਕ ਅੱਧਾ ਦਿਨ ਨਹੀਂ ਆਉਂਦੀ ਕਿਸੇ ਨਾਮ ਖਰਾਬ ਹੋ ਜਾਂਦੀ ਏ ਕੋਸ਼ਿਸ਼ ਕਰੋ ਉਹਨੂੰ ਸਟੋਰ ਕਰ ਸਕਦੇ ਅਸੀਂ ਘਰ ਦੇ ਵਿੱਚ ਅਗਲੇ ਦਿਨ ਚਾਰਜ ਚਾ ਸਕਦਾ ਬਹੁਤ ਸਾਰੀਆਂ ਜਗ੍ਹਾ ਤੇ ਅਸੀਂ ਵੇਖਦੇ ਹਾਂ ਚਮਕਾਂ ਦੇ ਵਿੱਚ ਜਾ ਕੇ ਸਵੇਰੇ ਸਵੇਰੇ ਲੋਕੀ ਆਉਂਦੇ ਨੇ ਤੇ ਢੇਰੀਆਂ ਲਗਾ ਦਿੰਦੇ ਨੇ ਕੂੜਾ ਠਾ ਠਾ ਸੁੱਟਣਾ ਸ਼ੁਰੂ ਕਰ ਦਿੰਦੇ ਨੇ ਸਭ ਤੋਂ ਪਹਿਲਾਂ ਤੇ ਤੁਹਾਡੇ ਮਾਧਿਅਮ ਰਹੀ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਦਾ ਜਿੱਥੇ ਤੁਸੀਂ ਸਾਡੇ ਕੋਲ ਕਾਰਪੋਰੇਸ਼ਨ ਤੋਂ ਉਮੀਦਾਂ ਰੱਖਦੇ ਹੋ ਕਿ ਸਾਡੇ ਸ਼ਹਿਰ ਨੂੰ ਨੀਟ ਐਂਡ ਕਲੀਨ ਹੋਏ ਔਰ ਕਾਰਪੋਰੇਸ਼ਨ ਜਿਹੜੀ ਸਾਡਾ ਜਿਹੜੇ ਵੀ ਉਹਨਾਂ ਦੀ ਡਿਊਟੀ ਹੈ ਸਾਡੀ ਡਿਊਟੀ ਹੈ ਜਿਹੜੇ ਵੀ ਲੋਕਾਂ ਦੇ ਫੰਡਾਮੈਂਟਲ ਰਾਈਟਸ ਨੇ ਔਰ ਸਾਡੀ ਡਿਊਟੀ ਹੈ ਕਿ ਇਹ ਕੰਮ ਕਰਨੇ ਨੇ ਉਥੇ ਲੋਕਾਂ ਦੀ ਵੀ ਡਿਊਟੀ ਹੈ ਉਹ ਵੀ ਜਿਹੜੇ ਨੇ ਸ਼ਹਿਰ ਦੇ ਵਿੱਚ ਕੂੜਾ ਨਾ ਪੈਣ ਦੇ ਨਾ ਪਾਣ ਕਿਤੇ ਵੀ ਇੱਕ ਅੱਧਾ ਦਿਨ ਕਿਤੇ ਕਾ ਗੱਡੀ ਨਹੀਂ ਆਂਦੀ ਕੂੜੇ ਦੀ ਲਿਫਟਿੰਗ ਦੀ ਆਪਨੇ ਸਟੋਰ ਕਰਕੇ ਰਚਲਨ ਔਰ ਇਹ ਸਹਿਯੋਗ ਦੇਣਗੇ ਤੇ ਠੀਕ ਹੈ ਨਹੀਂ ਇਹ ਕਾਰਪੋਰੇਸ਼ਨ ਬਿਲਕੁਲ ਜਿੱਥੇ ਕੋਈ ਪਤਾ ਲੱਗੇਗਾ ਕਿ ਕੋਈ ਘਰ ਵਾਲਾ ਕੋਈ ਕੂੜਾ ਸੁੱਟ ਰਿਹਾ ਹੈ ਇਹ ਪ੍ਰੂਫ ਮਿਲੇਗਾ ਉਹਦਾ ਜਿਹੜਾ ਚਲੰਗ ਕੀਤਾ ਜਾਏ ਇਹ ਸਰ ਕਾਂਗਰਸ ਦੇ 41 ਕੌਂਸਲਰ ਜਿਹੜੇ 41 ਜਿਹੜੇ ਨੇ ਇੱਥੋਂ ਜਿਹੜੇ ਨੇ ਜਿੱਤੇ ਜਿੱਥੇ ਹਾਸਲ ਕੀਤੀ ਭਾਵੇਂ ਉਹਨਾਂ ਦੀ ਸਪਸ਼ਟ ਬੋਤ ਮਤ ਨਹੀਂ ਸੀ ਹੈਗੀ ਤੇ ਤੁਹਾਨੂੰ ਜਦੋਂ ਮੇਅਰ ਚੁਣਿਆ ਗਿਆ ਉਹਦੇ ਬਾਅਦ ਜਿਹੜੇ ਮੁੱਦੇ ਸਵਾਲ ਜਿਹੜੇ ਨੇ ਉੱਠੇ ਪਬਲਿਕ ਦੇ ਵਿੱਚ ਵੀ ਵਿਰੋਧੀ ਧਰਾਨੇ ਵੀ ਠਾਏ ਕਾਂਗਰਸ ਨੇ ਭਾਜਪਾ ਨੇ ਵਿਰੋਧ ਕੀਤਾ ਹੈ ਤਾਂ ਕਹਿੰਦੇ ਕਾਲੇਦਾਲ ਦੇ ਵਾਲੇ ਚਾਰ ਕੌਂਸਲਰ ਜਿਉਂਨਾ ਵੀ ਬਹੁਤ ਵੱਡਾ ਵਿਰੋਧ ਕੀਤਾ ਔਰ ਹਾਲੇ ਵੀ ਵਿਰੋਧੀ ਤੇਰਾ ਕਹਿ ਰਹੀਆਂ ਨੇ ਕਿ ਮੇਰ ਸਾਹਿਬ ਜਿਹੜੇ ਨੇ ਰੋਜ਼ ਦਾ ਇੱਕ ਦਿਨ ਆਪਣਾ ਗਿਣ ਅਸੀਂ ਆਪਣੀ ਉਹ ਸੀਟ ਜਿਹੜੀ ਮੇਰ ਦੀ ਹਾਸਲ ਕਰਕੇ ਰੱਖਾਂਗੇ ਉਹਦੇ ਪਰ ਕੀ ਕਹੋਗੇ ਮੈਂ ਇਹ ਤੁਹਾਡੇ ਲਈ ਕਹਿਣਾ ਚਾਹੁੰਦਾ ਕਿ ਮੈਂ ਇਹਨਾਂ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦਾ ਮੇਰੀ ਡਿਊਟੀ ਲੱਗੀ ਕਾਰਪੋਰੇਸ਼ਨ ਦੇ ਵਿੱਚ ਸ਼ਹਿਰ ਦਾ ਸੇਵਾਦਾਰ ਬਣ ਕੇ ਸੇਵਾ ਕਰਨੀ ਮੇਰ ਮੈਂ ਐਨੀ ਕੋਈ ਗੱਲ ਕਹਿਣੀ ਚਾਹਨਾ ਵਾਂ ਕਿ ਹਾਈ ਕੋਰਟ ਤੋਂ ਉੱਤੇ ਸੁਪਰੀਮ ਕੋਰਟ ਹੈ ਜੇ ਉਹਨਾਂ ਕੋਲ ਕੋਟਾ ਖੁੱਲੀਆਂ ਨੇ ਹਾਈ ਕੋਰਟ 'ਚੋਂ ਤੁਹਾਨੂੰ ਪਤਾ ਲੱਗ ਹੀ ਗਿਆ ਤੇ ਆਪਾਂ ਨੂੰ ਰੋਲਾ ਪਾਉਣ ਦੀ ਲੋੜ ਕੀ ਹੈ ਮੈਂ ਹੁਣ ਇਹਨਾਂ 'ਵਲ ਧਿਆਨ ਦਿਆਂ ਕਿ ਸ਼ਹਿਰ ਵੱਲ ਧਿਆਨ ਦੇਗਾ ਲੋਕਤੰਤਰ ਦੇਸ਼ ਹੈ ਕਾਨੂੰਨ ਸਾਭ ਲਈ ਇੱਕੋ ਜਿਹਾ ਹੈ ਆਪਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਆਪਾਂ ਕਿੱਥੇ ਜਾਂਦੇ ਆ ਆਪਾਂ ਕੋਰਟ 'ਚ ਜਾ ਸਕਦੇ ਆ ਕੋਈ ਸਿੱਧਾ ਤੇ ਨਹੀਂ ਕਿਸੇ ਨਾਲ ਕੋਈ ਗੱਲ ਕਰ ਸਕਦੇ ਆ ਤੇ ਜਦੋਂ ਕੋਰਟ ਦਾ ਰਾਈਟ ਤੁਸੀਂ ਲੱਲਿਆ ਕੋਰਟ ਨੇ ਕਹਿ ਤਾ ਜੋ ਵੀ ਹੈ ਤੇ ਜੇ ਕੋਈ ਤੁਹਾਡੇ ਕੋਲ ਹੋਰ ਬਚੇ ਤਾਂ ਤੁਹਾਡੇ ਕੋਲ ਰਾਈਟਸ ਨੇ ਕਾਨੂੰਨੀ ਰਾਈਟਸ ਨੇ ਜਾਣ ਮੈਂ ਫੋਕੀਆਂ ਗੱਲਾਂ ਪਿੱਛੇ ਨਹੀਂ ਆਣਾ ਨਾ ਹੀ ਮੈਨੂੰ ਕੋਈ ਟਾਈਮ ਹੈ ਮੈਂ ਕੋਈ ਇਹਨਾਂ ਦਾ ਜਵਾਬ ਦਿੰਦਾ ਰਹਾ ਰੋਜ ਦਿਹਾੜੀ ਉਹ ਵੇਲੇ ਨੇ ਜੇ ਉਹਨਾਂ ਨੂੰ ਧਰਨਿਆਂ ਦੇਣ ਤੋਂ ਫੁਰਸਤ ਮਿਲੇਗੀ ਫालतू ਦੇ ਕੰਮਾਂ ਤੋਂ ਫੁਰਸਤ ਮਿਲੇਗੀ ਤੇ ਮੈਂ ਇਹ ਅਪੀਲ ਜ਼ਰੂਰ ਕਰਨਾ ਵਾਂ ਕਿ ਉਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਕਾਉਂਸਲਰ ਬਣਾਇਆ ਆਪਣੇ ਇਲਾਕੇ ਦੇ ਜਿਹੜੇ ਕੰਮ ਲੈ ਕੇ ਮੇਰੇ ਕੋਲੋਂ ਔਰ ਮੈਂ ਕਰਨ ਨੂੰ ਤਿਆਰ ਆ ਮੈਂ ਤੇ ਇਹ ਕਹਿਣਾ ਕਿ ਕਮਾਂ ਵੱਲ ਧਿਆਨ ਦੇਣ ਛੱਡਨ ਕੁਰਸੀ ਦਾ ਮੋਹ ਜੋ ਹੋਣਾ ਸੀ ਉਹ ਹੋ ਗਿਆ ਹਾਈ ਕੋਰਟ ਤੱਕ ਚਲੇ ਗਏ ਨੇ ਹਾਈ ਕੋਰਟ ਤੋਂ ਜੋ ਹੋਣਾ ਸੀ ਹੋ ਗਿਆ ਹੁਣ ਕੀ ਫਾਇਦਾ ਧਰਨਿਆ ਦਾ ਹੁਣ ਆ ਕੇ ਲੋਕਾਂ ਨੇ ਚੁਣ ਕੇ ਭੇਜਿਆ ਲੋਕਾਂ ਦੇ ਕੰਮ ਕਰਨ ਮੇਰੇ ਕੋਲੋਂ ਮੈਂ ਤਾਂ ਇੱਕੋ ਗੱਲ ਕਰਦਾ 85 ਮੇਰੀਆਂ ਵਾਡਾਂ ਨੇ 85 ਮੇਰੇ ਕਾਉਂਸਲਰ ਨੇ ਮੇਰੇ ਕੋ ਕੋਈ ਆਏਗਾ ਵੈਲਕਮ ਹੈ ਉਹਦਾ ਕੰਮ ਕਰਨਾ ਆਪਣੇ ਇਲਾਕੇ ਦੇ ਮੈਂ ਦੇਚਾਨਾ ਜੀ ਸਰਕਾ ਹਾਊਸ ਜੇ ਅਗਰ ਕੋਈ ਗਲਪਤ ਹੋਤੀ ਹੈ ਕਿ ਤੁਹਾਡੇ ਕੋਲ ਸਪਸ਼ਟ ਬ੍ਰੂਮਾਤ ਪ੍ਰਾਪਤ ਕਰਨ ਲਈ ਕੋਈ ਤੂਸ ਰੂਪ ਹੈਗੇ ਜੀ ਮੈਂ ਫਿਰ ਤੁਹਾਨੂੰ ਤੁਹਾਡੇ ਸਵਾਲ ਦਾ ਹੀ ਜਵਾਬ ਦੇਣਾ ਕਿ ਮੈਂ ਠੋਸ ਅਪਰੂਵ ਜਿਹੜੇ ਨੇ ਹਾਈ ਕੋਰਟ ਦੇ ਉੱਤੇ ਤੁਸੀਂ ਲਲੋਗੇ ਜਾਂ ਮੈਂ ਦੇ ਦੂੰਗਾ ਜਾਂ ਕਮਿਸ਼ਨਰ ਦਊਗਾ ਜਦੋਂ ਸੀ ਹਾਈ ਕੋਰਟ ਤੇ ਦੇਰ ਤੇ ਤੇ ਸਵਾਲ ਖਤਮ ਹੋ ਜਾਣਾ ਚਾਹੀਦਾ ਮੈਂ ਦੇ ਕਹਿੰਦਾ ਸਵਾਲ ਹੀ ਖਤਮ ਹੈ ਹਾਈ ਕੋਰਟ ਦੇ ਉੱਤੇ ਹੈਗਾ ਕੋਈ ਮੇਰੇ ਕੋਲ ਪਾਵਰ ਹੈਗੀ ਆ ਤੁਹਾਡੇ ਕੋਲ ਲੈ ਸ਼ਹਿਰ ਚਾਹੀ ਕਮਿਸ਼ਨਰ ਸਾਹਿਬ ਕੋ ਐ ਡੀਸੀ ਸਾਹਿਬ ਕੋ ਐ ਨਹੀਂ ਹਾਈ ਕੋਰਟ ਦੇ ਉੱਤੇ ਪਾਵਰ ਜਿਹੜੀ ਸੁਪਰੀਮ ਕੋਰਟ ਹੈ ਜੀ ਸਦਕੇ ਜਾਨ ਮੇਰੇ ਸਾਹਿਬ ਹੁਣ ਇੱਕ ਸੁਸਾਇਟੀ ਆਈ ਸੀ ਜਿਹੜੀ ਅਵਾਰਾ ਕੁੱਤਿਆਂ ਬਾਰੇ ਤੁਹਾਨੂੰ ਮੈਮੋਰੰਡਮ ਦੇ ਕੇ ਗਈ ਹੈ ਉਹਦੇ ਬਾਰੇ ਕੀ ਤੁਹਾਡੇ ਵੱਲੋਂ ਜੱਦੀ ਨੇ ਕਾਰਜ ਕੀਤੇ ਜਾਣਗੇ ਕੁੱਤੇ ਨਾ ਤੇ ਕਿਸੇ ਨਮੰਦਰ ਮਸਜਿਦ ਕੋਤਰੇ ਜਾਨਦੰਦ ਦੇ ਨਾਲ ਸੈਰ ਕਰਨ ਦਿੰਦੇ ਨੇ ਰਾਹ ਜਾਂਦੇ ਉਹ ਜਿਹੜੇ ਨੂੰ ਉਹਨਾਂ ਨੂੰ ਕੱਟਦੇ ਨਹੀਂ ਉਹਦੇ ਬਾਰੇ ਕੀ ਠੋਸ ਪ੍ਰਬੰਧ ਕਰੋਗੇ ਦੇਖੋ ਗਿਆਨ ਸਾਹਿਬ ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਕੁੱਤਿਆਂ ਬਾਰੇ बार-बार ਕੁੱਤਿਆਂ ਦਾ ਸਾਡੇ ਕੋਲ ਜਿਹੜਾ ਅਸੀਂ ਕਿਉਂਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਕੋਈ ਕੰਮ ਕਰ ਸਕਦੇ ਹਾਂ ਜਿਹੜਾ ਸਾਨੂੰ ਕਾਨੂੰਨ ਇਜਾਜ਼ਤ ਦਿੰਦਾ ਉਹ ਇਹ ਦਿੰਦਾ ਹੈ ਕਿ ਜਿੱਥੇ ਵੀ ਸ਼ਹਿਰ 'ਚ ਕੁੱਤੇ ਨੇ ਉਹਨਾਂ ਨੂੰ ਉਹਨਾਂ ਦੀ ਨਾਸਤੰਦੀ ਕੀਤੀ ਜਾ ਸਕਦੀ ਹੈ ਔਰ ਜਿੱਥੋਂ ਕੁੱਤਾ ਲਿਉਣਾ ਹੈ ਉੱਥੇ ਵਾਪਸ ਛੱਡਣਾ ਜੋ ਸਾਡਾ ਕਾਨੂੰਨ ਕਹਿੰਦਾ ਅਸੀਂ ਕਾਨੂੰਨ ਦੇ ਬੱਧੇ ਆ ਜੋ ਸਾਨੂੰ ਕਾਨੂੰਨ ਦੇ ਵਿੱਚ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਕਰ ਸਕਦੇ ਆ ਉਹ ਵੱਤ ਉਹ ਅਸੀਂ ਕਰਾਂਗੇ ਆਮ ਤੌਰ ਤੇ ਉੱਤੇ ਜਦੋਂ ਮੀਟਿੰਗਸ ਵਗੈਰਾ ਹੁੰਦੀਆਂ ਹਾਊਸ ਕਾਰਪੋਰੇਸ਼ਨ ਦੀ ਹੁੰਦੀ ਹੈ ਵਿਧਾਨ ਸਭਾ ਦੀ ਜਾਂ ਕੋਈ ਐਮਪੀ ਦੀ ਤੇ ਅੱਜ ਕੱਲ ਇੱਕ ਬਹੁਤ ਹੀ ਮਾੜੀ ਰਾਜਨੀਤਿਕ ਜਿਹੜੀ ਹੈ ਚੱਲ ਗਈ ਹੈ ਜਦੋਂ ਕਿ ਸ਼ਹਿਰ ਦੇ ਦੇਸ਼ ਦੇ ਵਿਕਾਸ ਦੇ ਕੰਮਾਂ ਨੂੰ ਪਰੇ ਛੁੱਟ ਕੇ ਲੀਡਰ ਜਿਹੜੇ ਨੇ ਆਪਣੇ ਆਪ ਇੱਕ ਦੂਜੇ ਦੇ ਉੱਤੇ ਜਿਹੜੇ ਨੇ ਦੂਸ਼ਣ ਬਾਜੀ ਕਰਦੇ ਨੇ ਤੁਸੀਂ ਐਸੀ ਰਾਜਨੀਤੀ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਦੂਸ਼ਣ ਬਾਜੀ ਕਰਨ ਨਾਲ ਕੋਈ ਮਸਲੇ ਹੱਲ ਨਹੀਂ ਹੋਏ ਕਦੀ ਔਰ ਦੂਸ਼ਣਬਾਜ਼ੀ ਜਦੋਂ ਹੁੰਦੀ ਉਹਦੇ ਚ 99% ਝੂਠ ਹੁੰਦਾ ਕਦੀ ਕੋਈ ਸੱਚ ਕੱਲ ਨਹੀਂ ਹੁੰਦੀ ਮੈਂ ਤੇ ਇੱਕ ਗੁਰੂ ਰਾਮਦਾਸ ਨੂੰ ਮੰਨਣ ਵਾਲਾ ਬੋਲੇ ਸ਼ੰਕਰ ਨੂੰ ਮੰਨਣ ਵਾਲਾ ਵਿਅਕਤੀ ਹਾਂ ਮੈਂ ਤੇ ਇੱਕੋ ਚੀਜ਼ ਜਾਨਣਾ ਕਿ ਕਰਮ ਚੰਗਾ ਕਰੋ ਫਲ ਦੇਣਾ ਭਗਵਾਨ ਦਾ ਕੰਮ ਹੈ ਆਪਣਾ ਕਰਮ ਹੈ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਔਰ ਮੇਰੀ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਅੰਮ੍ਰਿਤਸਰ ਸ਼ਹਿਰ ਦਾ ਮੇਅਰ ਬਣਾਇਆ ਔਰ ਮੈਂ ਆਪਣੇ ਨੂੰ ਸੇਵਕ ਸਮੇਂ ਨਾਲ ਸ਼ਹਿਰ ਦਾ ਮੈਂ ਜਿੰਨਾ ਵੱਧ ਤੋਂ ਵੱਧ ਕੰਮ ਕਰ ਸਕਾਂ ਆਪਣੀ ਟਿਨਿਓਰ ਦੇ ਵਿੱਚ ਇਹ ਸ਼ਹਿਰ ਦਾ ਜਿੰਨਾ ਵੱਧ ਤੋਂ ਵੱਧ ਵਿਕਾਸ ਕਰ ਸਕਾਂ ਮੇਰਾ ਧਿਆਨ ਜਿਹੜਾ ਹੈ ਇਹਦੇ ਆਲ ਕੇਂਦਰੀ ਤੇ ਮੈਂ ਇਹ ਸੂਚਨबाजी ਜਾਂ ਇਹੋ ਜਿਹੇ ਚੱਕਰਾਂ ਜਨਾਬ ਪਿਆਵਾਂ ਨਾ ਪੈਣਾ ਹਜ਼ਾਰਾਂ ਸਾਲ ਨਰਗਿਸ ਆਪਣੀ ਬਨੂਰੀ ਪਰ ਰੋਤੀ ਹੈ ਬੜੀ ਮੁਸ਼ਕਲ ਸੀ ਹੁੰਦਾ ਹੈ ਚਮਨ ਵਿੱਚ ਦੀਦاوار ਪੈਦਾ ਸੋ ਅੰਮ੍ਰਿਤਸਰ ਵਾਸੀ ਜਿਹੜੇ ਕਿ ਬੜੀ ਦੇਰ ਤੋਂ ਢੀਕਾਰੇ ਸਨ ਸ਼ਹਿਰ ਚ ਗੰਦਗੀ ਦੇ ਢੇਰ ਨੇ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਉਹਨਾਂ ਦਾ ਬੁਰਾ ਹਾਲ ਹੈ ਆਵਾਰਾਂ ਕੁੱਤਿਆਂ ਦੀ ਪ੍ਰੋਬਲਮ ਆਂਦੀ ਹੈ ਗਾਰਡਨਿੰਗ ਦੀ ਪ੍ਰੋਬਲਮ ਹੋਰ ਕਈ ਤਰ੍ਹਾਂ ਦੀ ਪ੍ਰੋਬਲਮ ਜਿਹੜੀਆਂ ਕਿ ਮੇਰ ਸਾਹਿਬ ਨੇ ਸਾਡੇ ਨਾਲ ਸਾਰੀਆਂ ਸ਼ੇਅਰ ਕਰਤੀਆਂ ਨੇ ਪਰ ਉਹਨਾਂ ਦਾ ਧਿਆਨ ਪੂਰਾ ਜਿਹੜਾ ਸ਼ਹਿਰ ਦੇ ਵਿਕਾਸ ਵੱਲ ਹੈ ਸੋ ਅੰਮ੍ਰਿਤਸਰ ਵਾਸੀ ਵੀ ਇਹ ਉਮੀਦ ਲਈ ਬੈਠੇ ਨੇ ਕਿ ਜਿਵੇਂ ਦਿੱਲੀ ਵਿੱਚ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਨੇ ਜਿਹੜਾ ਵਿਕਾਸ ਕੀਤਾ ਸੋ ਅਸੀਂ ਮੇਰ ਸਾਹਿਬ ਕੋਲੋਂ ਇਹੋ ਉਮੀਦ ਕਰਦੇ ਆ ਕਿ ਅੰਮ੍ਰਿਤਸਰ ਦੇ ਵਿੱਚ ਵੀ ਉਸੇ ਸਪੀਡ ਦੇ ਨਾਲ ਹੀ ਜਿਹੜਾ ਵਿਕਾਸ ਕੀਤਾ ਜਾਏਗਾ ਸੋ ਮੈਂ ਦੈਨਿਕ ਪੰਜਾਬੀ ਤੋਂ ਇੰਦਰ ਮੋਹਨ ਸਿੰਘ ਅੰਜਾਨ ਕੈਮਰਾਮੈਨ ਫਲਜੀਤ ਵਰਪਾਲ ਦੇ ਨਾਲ ਤੋਂ ਇੱਕ ਵਾਰੀ ਫੇਰ ਮੈਂ ਸਮੁੱਚੇ ਸ਼ਹਿਰ ਵਾਸੀਆਂ ਵੱਲੋਂ ਮੇਰੇ ਸਾਹਮਣੇ ਵਧਾਈ